ਬਾਬਾ ਬੰਦਾ ਸਿੰਘ ਬਹਾਦਰ ਦੇ ਤਿੰਨ ਸੌ ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ ਚੱਪੜਚਿੜੀ ਦੇ ਮੈਦਾਨ ਵਿੱਚ ਇਤਿਹਾਸਕ ਹੋ ਨਿਬੜਿਆ। ਤੁਸੀਂ ਦੇਖ ਸਕਦੇ ਹੋ ਕਿ ਫਤਿਹ ਬੁਰਜ ਜੋ ਹੈ ਇੱਕ ਤਰ੍ਹਾਂ ਨਾਲ ਪੂਰੀ ਤਰ੍ਹਾਂ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਇਆ ਔਰ ਲਾਈਟਿੰਗ ਦੇ ਨਾਲ ਕਿਸ ਤਰੀਕੇ ਨਾਲ ਇਹ ਆਪਣੀ ਵਿਲੱਖਣ ਸ਼ਾਨ ਛੱਡ ਰਿਹਾ। ਤਕਰੀਬਨ ਤਿੰਨ ਸੌ ਅਠਾਈ ਫੁੱਟ ਇਹ ਉੱਚਾ ਬੁਰਜ ਹੈ, ਜੋ ਕਿ ਭਾਰਤ ਦੇ ਵਿੱਚ ਸਭ ਤੋਂ ਉੱਚੀ ਅਗਰ ਕਹੀਏ ਤਾਂ ਇਹ ਇਮਾਰਤ ਮੰਨੀ ਜਾ ਸਕਦੀ ਹੈ। ਕੁਝ ਲੋਕ ਵੀ ਸਾਡੇ ਨਾਲ ਆਏ ਨੇ। ਸਤਵੀਰ ਕੌਰ ਜੀ ਨੇ, ਕਿਸ ਤਰੀਕੇ ਦਾ ਰਿਹਾ ਜੀ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਦਾ?
ਬਹੁਤ ਸੁੰਦਰ ਥਾ ਇਹ ਪ੍ਰੋਗਰਾਮ, ਜੋ ਪੰਜਾਬ ਸਰਕਾਰ ਨੇ ਐਡਾ ਵੱਡਾ ਕੰਮ ਕੀਤਾ ਹੈ ਗੁਰੂ ਸਾਹਿਬਾਨਾਂ ਦੀ ਯਾਦ ਨੂੰ, ਤਾਂ ਕਿ ਹਰ ਸਾਲ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਾਂ ਇਹਨੂੰ ਯਾਦ ਕਰਦੀਆਂ ਰਹਿਣ ਔਰ ਆਪਣੇ ਵਿਰਸੇ ਦੇ ਨਾਲ, ਸਿੱਖ ਇਤਿਹਾਸ ਦੇ ਨਾਲ, ਗੁਰੂ ਸਾਹਿਬਾਨਾਂ ਦੀ ਸੋਚ ਦੇ ਨਾਲ ਜਿਹੜਾ ਆਉਣ ਵਾਲੀ ਪੀੜ੍ਹੀ ਜੁੜੀ ਰਵੇ। ਜਿਹੜਾ ਕੰਮ ਅੱਜ ਇਹ ਪੰਜਾਬ ਸਰਕਾਰ ਨੇ, ਇੱਕ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੁਰੂ ਸਾਹਿਬਾਨਾਂ ਦੀਆਂ ਯਾਦਗਾਰਾਂ ਉਹਨਾਂ ਨੇ ਬਣਾਈਆਂ। ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਜਿੰਨੇ ਵੀ ਅੱਛੇ ਕੰਮ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਮੁੱਖ ਮੰਤਰੀ ਪੰਜਾਬ, ਉਹਨਾਂ ਨੇ ਜੋ ਇਹ ਕੀਤੇ, ਸਾਰਾ ਸਿਹਰਾ ਉਹਨਾਂ ਨੂੰ ਜਾਂਦਾ।
ਕੁਝ ਹੋਰ ਹੋਰ ਵੀ ਸਾਡੇ ਨਾਲ ਨੇ। ਇਹ ਚੱਪੜਚਿੜੀ ਦਾ ਮੈਦਾਨ ਬੜਾ ਇਤਿਹਾਸਕ ਮੈਦਾਨ ਬੀਬੀ ਜੀ, ਬਾਬਾ ਬੰਦਾ ਸਿੰਘ ਬਹਾਦਰ ਦੇ ਨਾਲ ਜੁੜਿਆ ਹੋਇਆ ਇਹ ਮੈਦਾਨ ਹੈਗਾ। ਕਿਸ ਤਰੀਕੇ ਦਾ ਲਿਆ ਲਾਈਟ ਐਂਡ ਸਾਊਂਡ ਪ੍ਰੋਗਰਾਮ? ਕੀ ਲੱਗਾ ਕਿ ਵੀ ਦੁਬਾਰ ਤੋਂ ਫਿਰ ਇਹ ਮੈਦਾਨ ਉਸੇ ਤਰੀਕੇ ਨਾਲ ਸੁਰਜੀਤ ਹੋ ਗਿਆ?
ਹਾਂਜੀ, ਵਧੀਆ ਜੀ, ਬਹੁਤ ਬਹੁਤ ਅੱਛਾ ਲੱਗਿਆ। ਹਾਂਜੀ, ਬਹੁਤ ਵਧੀਆ ਲੱਗਿਆ ਜੀ।
ਬਹੁਤ ਠੀਕ ਹੈ ਜੀ, ਬਹੁਤ ਵਧੀਆ ਲੱਗਿਆ। ਹਾਂਜੀ।
ਤੇ ਇਹ ਪ੍ਰੋਗਰਾਮ ਪਹਿਲਾਂ ਦੇਖਿਆ ਕਿਤੇ ਇਦਾਂ ਦਾ ਜੀ?
ਨਹੀਂ ਜੀ, ਹਾਂ, ਅੱਜ।
ਇੱਕ ਤਰ੍ਹਾਂ ਤੁਸੀਂ ਦੇਖ ਸਕਦੇ ਹੋ ਕਿ ਪੂਰਾ ਇਹ ਲਾਈਟ ਐਂਡ ਸਾਊਂਡ the programme ਸੀ। ਦਰਅਸਲ ਪੰਜਾਬ ਸਰਕਾਰ ਤਿੰਨ ਦਿਨ ਜੋ ਹੈ ਇਸ ਪੂਰੇ ਦਿਹਾੜੇ ਨੂੰ ਮਨਾ ਰਹੀ ਹੈ। ਕੱਲ ਯਾਨੀ ਕਿ ਐਤਵਾਰ ਨੂੰ ਫਤਿਹਗੜ੍ਹ ਸਾਹਿਬ ਦੀ ਇਤਿਹਾਸਿਕ ਧਰਤੀ ਦੇ ਉੱਤੇ ਕੇਂਦਰੀ ਗ੍ਰਹਿ ਮੰਤਰੀ ਰਾਜਨਾਥ ਸਿੰਘ ਆ ਰਹੇ ਨੇ ਇਸੇ ਸਿਲਸਿਲੇ ਵਿੱਚ, ਔਰ ਇਸ ਪ੍ਰੋਗਰਾਮ ਦੀ ਸਮਾਪਤੀ ਤਿੰਨ ਜੁਲਾਈ ਨੂੰ ਦਿੱਲੀ ਵਿਖੇ ਹੋਏਗੀ, ਜਿੱਥੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਬਾ ਬੰਦਾ ਸਿੰਘ ਬਹਾਦਰ ਦੇ ਜੋ ਸਮਾਗਮ ਕਰਵਾਇਆ ਜਾਣਾ ਦਿੱਲੀ ਦੇ ਇੰਦਰਾ ਗਾਂਧੀ ਸਟੇਡੀਅਮ ਦੇ ਵਿੱਚ, ਉੱਥੇ ਸ਼ਾਮਲ ਹੋਣਗੇ। ਪਰ ਫਿਲਹਾਲ ਇਹੀ ਹੈ ਕਿ ਚੱਪੜਚਿੜੀ ਦਾ ਇਤਿਹਾਸਕ ਮੈਦਾਨ ਔਰ ਇਹ ਫਤਿਹ ਬੁਰਜ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਸ਼ਾਨ ਜਿਹੜੀ ਹੈ ਉਹ ਦੂਰ ਤੱਕ ਦਰਸਾ ਰਿਹਾ ਹੈ ਔਰ ਲੋਕ ਦੂਰ ਦੂਰ ਤੋਂ ਦੇਖਣ ਲਈ ਇਸ ਨੂੰ ਆ ਰਹੇ ਨੇ, ਔਰ ਜੋ ਲੋਕ ਇੱਥੇ ਆਏ ਨੇ ਉਹਨਾਂ ਨੂੰ ਵਾਕਈ ਇਸ ਇਤਿਹਾਸਕ ਮੈਦਾਨ ਦੀ ਇੱਕ ਵਾਰ ਫੇਰ ਤੋਂ ਮਹੱਤਤਾ ਪਤਾ ਲੱਗੀ ਹੈ। ਕੈਮਰਾਮੈਨ ਮਿਹਰਬਾਨ ਦੇ ਨਾਲ ਸਰਬਜੀਤ ਸਿੰਘ, ਏਬੀਪੀ ਸਾਂਝਾ, ਚੱਪੜਚਿੜੀ, ਮੋਹਾਲੀ।